ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਆਪਣੇ YouTube channel Gurmukh Singh dairy farm ਦੇ ਵਿੱਚ। ਜਿਹਨਾਂ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਤੇ ਸੈੱਟ ਕਰ ਲਓ ਤਾਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਆਪਣੇ ਘਰ ਤੋਂ, ਜੋ ਆਪਣੀ ਜਰਸੀ ਵਹਿੜ ਹੈ ਜੀ, ਚਾਰ ਦੰਦ ਪਹਿਲਾ ਸੂ ਰਹੀ। ਸੋ ਅੱਜ ਤਿਆਰੀਆਂ ਜ਼ੋਰ ਲਾ ਰਹੀ ਹੈ ਜੀ, ਦੇਖਦੇ ਹਾਂ ਕੀ ਦਿੰਦੀ ਆ। ਇਹਦੇ ਆਪਾਂ ਭਰਾਇਆ ਸੀ ABS ਪ੍ਰੀਤ ਬੁੱਲ ਦਾ ਟੀਕਾ। ਸੋ ਕਰਦੇ ਹਾਂ ਇੰਤਜ਼ਾਰ, ਦੱਸਦੇ ਹਾਂ ਸਾਰੇ ਭਰਾਵਾਂ ਨੂੰ ਖੁਸ਼ਖਬਰੀ। ਸੋ ਤੋਂ ਜੋ ਕਿ ਆਪਣੇ ਆਪ ਹੁਣ ਸੂਏਗੀ ਵੱਛੀ ਆਪਣੀ, ਤਾਂ ਜੋ ਪਸ਼ੂ ਨੂੰ ਜ਼ੋਰ ਲਾਉਣ ਦੇਣਾ ਚਾਹੀਦਾ ਜੀ। ਅਤੇ ਸੋ ਕੇ ਹੱਥ ਲਾ ਕੇ ਬਹੁਤ ਘੱਟ ਬੱਚਾ ਖਿੱਚਣਾ ਪੈਂਦਾ ਅਤੇ ਨਾ ਹੀ ਖਿੱਚਣਾ ਚਾਹੀਦਾ ਜੀ। ਜੋ ਪਸ਼ੂ ਆਪਣਾ ਸੂਤਾ ਹੈ ਸੋ ਆਪਣੇ ਆਪ ਸੂ ਦੇਣਾ ਚਾਹੀਦਾ ਜੀ, ਅਤੇ ਨਹੀਂ ਫੜ ਕੇ ਬੱਚਾ ਖਿੱਚਣਾ ਚਾਹੀਦਾ, ਪਸ਼ੂ ਨੂੰ ਜ਼ੋਰ ਲਾਉਣਾ ਚਾਹੀਦਾ ਜੀ। ਇਸ ਦੇ ਨਾਲ ਜੋ ਕਿ ਅਡਰ ਦੀਆਂ ਸਰੀਰ ਪਸ਼ੂ ਦਾ ਖੁੱਲ੍ਹਦਾ, ਅਡਰ ਦੀਆਂ ਨਸਾਂ ਖੁੱਲ੍ਹਦੀਆਂ, ਉਸੇ ਤਰ੍ਹਾਂ ਦੁੱਧ ਦਾ ਜ਼ੋਰ ਪੈਂਦਾ ਜੀ। ਸੋ ਹੁਣ ਆਪਾਂ ਇਸ ਦਾ ਇੰਤਜ਼ਾਰ ਕਰਦੇ ਹਾਂ, ਆਪਣੇ ਆਪ ਹੀ ਸੂਏਗੀ, ਆਪਾਂ ਹੱਥ ਨਹੀਂ ਲਾਉਣਾ ਜੀ। ਹਾਂਜੀ ਦੋਸਤੋ, ਕਾਫੀ ਟਾਈਮ ਦੇ ਬਾਅਦ ਜ਼ੋਰ ਲਾਉਂਦੀ ਲਾਉਂਦੀ ਵਛਰੂ ਦੇ ਖੁਰ ਬਾਹਰ ਆ ਰਹੇ ਆ ਜੀ। ਸੋ ਦੇਖੋ ਦੋਸਤੋ, ਵਛਰੂ ਬਾਹਰ ਆ ਰਹਾ ਹੈ। ਸੋ ਆਪਣੀ ਵੈੜ ਜ਼ੋਰ ਪੂਰਾ ਲਾ ਰਹੀ ਆ, ਸੋ ਆਪੇ ਹੀ ਇਸਨੇ ਸੂ ਪੈਣਾ ਜੀ। ਇਹ ਜੋ ਕਿ ਆਪਾਂ ਵਧੀਆ ਪਹਿਲਾਂ ਖੁਰਾਕ ਪਾਉਣੇ ਆ ਜੀ, ਇਸੇ ਤਰ੍ਹਾਂ ਹੀ ਪਸ਼ੂ ਚੰਗੀ ਤਰ੍ਹਾਂ ਸੂੰਦਾ ਅਤੇ ਨਹੀਂ ਅੜਚਨ ਕੋਈ ਆਉਂਦੀ। ਸੋ ਆਪਣੇ ਆਪ ਵਛਰੂ ਬਾਹਰ ਆ ਰਿਹਾ ਹੈ ਅਤੇ ਆਪਣੀ ਜੋ ਵਹਿੜ ਆ ਜਰਸੀ ਪੂਰਾ ਜ਼ੋਰ ਲਾ ਰਹੀ ਹੈ ਜੀ। ਸੋ ਦੋਸਤੋ, ਸਿਰ ਬਾਹਰ ਆ ਰਿਹਾ ਹੈ, ਵਛਰੂ ਬਹੁਤ ਨਰੋਆ, ਜਿਸ ਕਰਕੇ ਥੋੜ੍ਹਾ ਜਿਹਾ ਆਪਾਂ ਸਹਾਰਾ ਦਿੰਦੇ ਹਾਂ ਜੀ। ਸੋ ਥੋੜ੍ਹਾ ਜਿਹਾ ਸਹਾਰਾ ਦੇਣਾ ਪਏਗਾ ਜੀ, ਵਛਰੂ ਬਹੁਤ ਨਰੋਆ। ਵਹਿੜ ਨੇ ਜ਼ੋਰ ਤਾਂ ਬਹੁਤ ਲਾਤਾ ਜੀ, ਥੱਲੇ ਨੂੰ ਖਿੱਚੋ। ਸੋ ਬਹੁਤ ਹੀ ਜ਼ੋਰ ਲਾ ਰਹੀ ਹੈ ਆਪਣੀ ਵਹਿੜ। ਸੋ ਦੇਖਤੇ ਹੈ ਜੀ ਜੀ ਹੌਲੀ ਹੌਲੀ ਦੇ ਨਾਲ ਆਪਾਂ ਜ਼ੋਰ ਲਾ ਕੇ ਹੌਲੀ ਹੌਲੀ। ਸੋ ਦੇਖੋ ਆ ਗਈ ਜੀ ਵੱਛੀ, ਵਛਰੂ ਆ ਗਿਆ ਜੀ ਪ੍ਰੀਤ ਬੁੱਲ ਦਾ। ਸੋ ਵਹਿੜ ਲਗਾ ਰਹੀ ਹੈ ਜ਼ੋਰ, ਹੁਣ ਆਪਦੀ ਆਪ ਹੀ ਬਾਹਰ ਆ ਰਹਾ ਜੀ।
ਫੜੇ ਚੱਕ ਕੇ ਪਾਸੇ ਕਰ, ਕੱਢ ਜਲ ਜੀ ਮੂੰਹ ਚੋਂ। ਬੱਚਾ ਬੱਚਾ ਆ ਜੱਪੇ।
ਸੋ ਦੋਸਤੋ, ਪ੍ਰੀਤ ਬੁੱਲ ਦਾ ਵੱਛਾ ਆ ਗਿਆ ਜੀ। ਚਲੋ, ਬਹੁਤ ਕੁਆਲਿਟੀ ਦਾ ਵੱਛਾ ਹੈ ਜੀ, ਪ੍ਰੀਤ ਬੁੱਲ ਦਾ ਵੱਛਾ ਆ ਗਿਆ ਜੀ ਦੋਸਤੋ। ਲਾਣਾ।